ਪੰਜਾਬ ਜਾਣਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ 2017 ਚ ਲੜੀ ਸੀ ਆਮ ਆਦਮੀ ਪਾਰਟੀ ਨੇ ਫਸਟ ਟਾਈਮ ਜਿਹੜੀ ਇਲੈਕਸ਼ਨ ਆ ਪੰਜਾਬ ਵਿਧਾਨ ਸਭਾ ਦੀ 2017 ਚ ਲੜੀ ਅਤੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਕੀਤਾ ਸਾਨੂੰ ਆਪੋਜੀਸ਼ਨ ਚ ਬਿਠਾਇਆ ਜਿਹੜੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਔਰ ਲੋਕਾਂ ਨੇ ਭਰੋਸਾ ਕਰਕੇ اپੋਜੀਸ਼ਨ ਦਾ ਰੋਲ ਦਿੱਤਾ ਔਰ ਕਾਂਗਰਸ ਪਾਰਟੀ ਨੂੰ ਪੰਜਾਬ ਦੀ ਸਰਕਾਰ ਚੁਣੌਣ ਦਾ ਮੌਕਾ ਦਿੱਤਾ ਕਿਉਂਕਿ 2017 ਦੇ ਅੰਦਰ ਵੱਡੇ ਮੁੱਦੇ ਸੀ ਕਿ ਪੰਜਾਬ ਦੇ ਅੰਦਰ ਨਸ਼ਾ ਕੌਣ ਖਤਮ ਕਰੂਗਾ ਪੰਜਾਬ ਦੇ ਅੰਦਰ ਬੇਰੋਜ਼ਗਾਰੀ ਕੌਣ ਖਤਮ ਕਰੂਗਾ ਪੰਜਾਬ ਦੇ ਅੰਦਰ ਕਿਸਾਨੀ ਨੂੰ ਕੌਣ ਪੱਟਰੀ ਤੇ ਲੈ ਕੇ ਆਊਗਾ ਪੰਜਾਬ ਦੇ ਅੰਦਰ ਇੰਡਸਟਰੀ ਕੌਣ ਲੈ ਕੇ ਆਊਗਾ ਇਹ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ 2017 ਦੀ ਇਲੈਕਸ਼ਨ ਹੋਈ ਸੀ ਪਰ ਸਭ ਤੋਂ ਅਹਿਮ ਮੁੱਦਾ ਪੰਜਾਬ ਦੇ ਅੰਦਰ ਉਸ ਸਮੇਂ ਨਸ਼ੇ ਦਾ ਸੀ ਡਰੱਗ ਦਾ ਸੀ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਕੀ ਕਹਿ ਕੇ ਕਹਤੇ ਪੰਜਾਬ ਚ ਆ ਕੇ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ 'ਚ ਡੋਬੋ ਦਿੱਤਾ ਗਿਆ ਨਸ਼ਿਆਂ 'ਚ ਗਲਤਾਂ ਕਰ ਦਿੱਤਾ ਗਿਆ ਕਿਹਦੇ ਦੁਆਰਾ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੁਆਰਾ ਇਹ ਤੁਸੀਂ ਸਾਰੇ ਪ੍ਰਿੰਟ মিডিਆ ਵਾਲਿਆਂ ਨੇ ਛਾਪਿਆ ਸੀ ਵੱਡੇ ਵੱਡੇ ਕਾਲਮ ਲਿਖੇ ਸੀ ਵੱਡੇ ਵੱਡੇ ਐਸਏ ਲਿਖੇ ਗਏ ਵੱਡੇ ਵੱਡੇ ਆਰਟੀਕਲ ਲਿਖੇ ਗਏ ਕਿ ਰਾਹੁਲ ਗਾਂਧੀ ਦੇਸ਼ ਦਾ ਬਹੁਤ ਵੱਡਾ ਲੀਡਰ ਆ ਪਰ ਕਹਿ ਕੇ ਗਿਆ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ 'ਚ ਡੁੱਬ ਗਿਆ ਇਹ ਬਹੁਤ ਵੱਡਾ ਮੁੱਦਾ ਬਣਿਆ ਅਸੀਂ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਗਰੰਟੀ ਦਿੱਤੀ 2017 'ਚ ਕਿ ਜੇ ਸੱਤਾ ਚਾਹੀ ਤਾਂ ਨਸ਼ਾ ਖਤਮ ਕਰਾਂਗੇ ਪਰ ਲੇਕਿਨ ਦੂਜੇ ਪਾਸੇ ਕਾਂਗਰਸ ਪਾਰਟੀ ਉਹ ਪਾਰਟੀ ਸੀ ਜਿਹੜੀ ਮੈਂ ਸਮਝਦਾ 1885 ਚ ਬਣੀ ਸੀਗੀ ਤਾਂ ਉਸ ਪਾਰਟੀ ਨੇ ਕੀ ਕਿਹਾ ਉਸ ਪਾਰਟੀ ਦੇ ਸੀਐਮ ਦੇ ਕੈਂਡੀਡੇਟ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਤਲਵੰਡੀ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਇੱਕ ਰੈਲੀ ਦੇ ਅੰਦਰ ਗੁਟਕਾ ਸਾਹਿਬ ਫੜਦੇ ਨੇ ਆਪਣੇ ਸਾਥੀ ਤੋਂ ਮੱਥੇ ਨਾਲ ਲਾਉਂਦੇ ਨੇ ਕਹਿੰਦੇ ਨੇ ਕਿ ਮੈਂ 4 ਹਫਤੇ ਜਨਸਾ ਖਤਮ ਕਰ ਦੂ ਪੰਜਾਬ ਚ ਪਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਪਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਕਾਂਗਰਸ ਪਾਰਟੀ ਨੂੰ ਸੱਤਾ ਸੌਂਪੀ ਪਰ ਸਾਨੂੰ اپੋਜੀਸ਼ਨ ਚ ਰੱਖੀ ਕਰਨ ਲਈ ਬਿਠਾਤਾ ਕਿ ਤੁਸੀਂ ਵਾਚ ਕਰੋ ਜੇਕਰ ਸਰਕਾਰ ਗਲਤ ਕੰਮ ਕਰਦੀ ਹੈ ਤੁਸੀਂ ਬੋਲੋ ਔਰ ਤੁਹਾਨੂੰ ਫਿਰ ਦੇਖਾਂਗੇ ਅਸੀਂ ਪੂਰੇ 5 ਸਾਲ ਦਾ ਸਮਾਂ ਬੀਤ ਗਿਆ 5 ਸਾਲ ਦਾ ਸਮਾਂ ਬੀਤ ਗਿਆ ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ ਪਰ ਲੇਕਿਨ ਨਸ਼ੇ ਦੇ ਮਸਲੇ ਦਾ ਕੋਈ ਹੱਲ ਨਹੀਂ ਹੋਇਆ ਲੇਕਿਨ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ ਔਰ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਦੇ ਦੁਆਰਾ ਇਲੈਕਸ਼ਨ ਲੜੀ ਕਾਂਗਰਸ ਪਾਰਟੀ ਦੇ ਦੁਆਰਾ ਇਲੈਕਸ਼ਨ ਲੜੀ ਜਦੋਂ ਭਾਰਤੀ ਜਨਤਾ ਪਾਰਟੀ ਕਾਜੀਦਲੀ ਦੁਆਰਾ ਇਲੈਕਸ਼ਨ ਲੜੀ ਤਾਂ ਫੇਰ ਮੁੱਦਾ ਹੋਈ ਸੀਗਾ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਇਸ ਵਾਰ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ ਔਰ ਸਭ ਤੋਂ ਪ੍ਰਚੰਡ ਬਹੁਮਤ ਸਭ ਤੋਂ ਵੱਡਾ ਬਹੁਮਤ ਜਿਹੜਾ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਦਿੱਤਾ ਔਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਪਿਛਲੇ ਲਗਭਗ 3 ਸਾਲ ਤੋਂ ਨਸ਼ਿਆਂ ਦੇ ਖਿਲਾਫ ਇੱਕ ਜ਼ੋਰਦਾਰ ਮਹਿੰਮ ਜਿਹੜੀ ਆ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿੱਢੀ ਹੋਈ ਆ 3 ਸਾਲ ਤੋਂ ਬਾਅਦ ਪਿਛਲੇ 3 ਮਹੀਨੇ ਪਹਿਲਾਂ ਜਿਹੇ ਮੈਂ ਗੱਲ ਕਰਾਂ ਤਾਂ ਅਸੀਂ ਇਸ ਮਹਿੰਮ ਨੂੰ ਜਿਹੜਾ ਉਹ ਯੁੱਧ ਦੇ ਵਿੱਚ ਤਬਦੀਲ ਕੀਤਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਯਾਨੀ ਕਿ ਹੁਣ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਕਿਸੇ ਵੀ ਲੈਵਲ ਤੇ ਨਹੀਂ ਬਖਸ਼ਿਆ ਜਾਊਗਾ ਜਿਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਦੀ ਪ੍ਰਾਪਰਟੀ ਦਾ ਹਿਸਾਬ ਲਵਾਂਗੇ ਜਿਨੇ ਗੈਰਕਾਨੂੰਨੀ ਪ੍ਰਾਪਰਟੀ ਬਣਾਈ ਆ ਉਹਦੀ ਪ੍ਰਾਪਰਟੀ ਟਾਹਾਂਗੇ ਔਰ ਫਟਫੜ ਕੇ ਜੇਲਾ ਚ ਅੰਦਰ ਦੇਵਾਂਗੇ ਔਰ ਤੇਜ਼ੀ ਦੇ ਨਾਲ ਕੰਮ ਸ਼ੁਰੂ ਹੋਇਆ ਪੰਜਾਬ ਦੀ ਵਿਧਾਨ ਸਭਾ ਦੀ ਸਾਡੀ ਕੈਬਨਿਟ ਦੀ ਇੱਕ ਸਬ ਕਮੇਟੀ ਦਾ ਗਠਨ ਹੋਇਆ ਜਿਹਦਾ ਮੈਨੂੰ ਚੇਅਰਮੈਨ ਲਾਇਆ ਗਿਆ ਔਰ ਉਸ ਸਬ ਕਮੇਟੀ ਦਾ ਮੈਂ ਚੇਅਰਮੈਨ ਹੁੰਦੇ ਹੋਏ ਮੇਰੇ ਸਾਥੀ ਕੈਬਨਿਟ ਮੰਤਰੀਆਂ ਨਾਲ ਸਾਰੇ ਪੰਜਾਬ ਦੇ ਦੌਰੇ ਕੀਤੇ ਪੁਲਿਸ ਸਟੇਸ਼ਨ ਚੈੱਕ ਕੀਤੇ ਅਸੀਂ ਪੰਜਾਬ ਦੇ ਅੰਦਰ ਐਂਟੀ ਡਰੋਨ ਸਿਸਟਮ ਕਿਉਂਕਿ ਬਾਰਡਰ ਪਾਰ ਤੋਂ ਨਸ਼ਾ ਆਉਂਦਾ ਸੀ ਨਾਲ ਲੈ ਕੇ ਆਉਂਦੇ ਸੀਗੇ ਇੰਟਰਨੈਸ਼ਨਲ ਸਟੱਗਲਰ ਉਹ ਵੀ ਐਂਟੀ ਡਰੋਨ ਸਿਸਟਮ ਪੰਜਾਬ ਦੇ ਬੇੜੇ ਪੰਜਾਬ ਪੁਲਿਸ ਦੇ ਬੇੜੇ ਸ਼ਾਮਿਲ ਕੀਤਾ ਇਹ ਸਾਰੀਆਂ ਜੋ तमाम ਕਾਰਵਾਈਆਂ ਹੋ ਰਹੀਆਂ ਸੀਗੀਆਂ ਉਸ ਸਮੇਂ ਕਾਂਗਰਸ ਪਾਰਟੀ ਕਦੇ ਕਹਿ ਰਹੀ ਸੀ ਕਿ ਤੁਸੀਂ ਘਰ ਕਿਉਂ ਟਾਰ ਰਹੇ ਹੋ ਜੀ ਕਦੇ ਕਹਿ ਰਹੀ ਸੀ ਕਿ ਫਲਾਣੇ ਵਿਅਕਤੀ ਦਾ ਘਰ ਨਹੀਂ ਟਾਉਣਾ ਚਾਹੀਦਾ ਸੀ। ਇਸ ਵਿਅਕਤੀ ਦਾ ਘਰ ਨਹੀਂ ਟਾਉਣਾ ਚਾਹੀਦਾ ਸੀ। ਲੀਡਰ ਆਪ ਆਪੋਸ਼ੀਸ਼ ਇਹ ਕਹਿ ਰਿਹਾ ਸੀਗਾ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦੇ तमाम ਨੇਤਾ ਇਹ ਕਹਿ ਰਹੇ ਸੀਗੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਇਹ ਕਹਿ ਰਹੇ ਸੀ ਆਕਾਲੀ ਦਲ ਕਾਗਲ ਦਲ ਦੇ ਨੇਤਾ ਵੀ ਇਹੀ ਕਹਿ ਰਹੇ ਸੀ ਕਿ ਨਹੀਂ ਜੀ ਘਰ ਨਹੀਂ ਟਾਉਣੇ ਚਾਹੀਦੇ। ਘਰ ਬਹੁਤ ਮੁਸ਼ਕਲ ਨਾ ਬਣਦਾਗਾ। ਯਾਨੀ ਕਿ ਇਹਦਾ ਮਤਲਬ ਇਹ ਸਾਫ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਆਕਾਲੀ ਦਲ ਦੀ ਸਰਕਾਰ ਰਹੀ ਆਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਰਹੀ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਉਸ ਸਮੇਂ ਇਹਨਾਂ ਨੇ ਪੰਜਾਬ ਦੇ ਅੰਦਰ ਖੁੱਬ ਖੁੱਲ ਕੇ ਪੰਜਾਬ ਦੇ ਅੰਦਰ ਨਸ਼ਾ ਫੈਲਾਇਆ ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਹੋਣੀਆਂ ਨੇ ਚਰਨਜੀਤ ਸਿੰਘ ਚੰਨੀ ਜੀ ਮੈਂ ਲਾਸਟ ਪ੍ਰੈਸ ਕਾਨਫਰੰਸ ਵੀ ਕਿਹਾ ਸੀ ਕਿ ਕਿਸ ਤਰ੍ਹਾਂ ਕਹਿ ਰਹੇ ਸੀਗੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਜੇ ਚਿੱਟੇ ਵੀ ਗਲਤ ਕਰਦੇ ਆ ਤਾਂ ਲੋਕਾਂ ਨੇ ਮਜੀਠੀਆ ਆ ਗਿਆ ਜੇ ਚਿੱਟਾ ਲੈਣਾ ਹੋਵੇ ਤਾਂ ਮਜੀਠੀਆ ਨਾ ਕਹਿ ਦਿਓ ਇਸ ਦਾ ਐਗਜ਼ਾਮਪਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਉਧਾਰਨਾ ਚਰਨਜੀਤ ਸਿੰਘ ਚੰਨੀ ਜੀ ਬਤਾਰ ਚੀ ਮਨਿਸਟਰ ਦਿੰਦੇ ਸੀਗੇ ਨਵਜੋਤ ਸਿੰਘ ਸਿੱਧੂ ਜੀ ਦਿੰਦੇ ਹੁੰਦੇ ਸੀਗੇ ਚਿੱਟਾ ਤਸਕਰ ਮੈਂ ਖੁਦ ਗਵਾਗਾ ਕਿਉਂਕਿ ਲਾਸਤ ਵਿਧਾਨ ਸਭਾ ਦੇ ਅੰਦਰ 15ਵੀਂ ਵਿਧਾਨ ਸਭਾ ਦੇ ਅੰਦਰ ਮੈਂ ਲੀਡਰ ਆਫ ਆਪੋਜੀਸ਼ਨ 3.5 ਸਾਲ ਰਹਾਗਾ ਔਰ ਉਦੋਂ ਕਹਿੰਦੇ ਹੁੰਦੇ ਸੀਗੇ ਉਹ ਆ ਗਿਆ ਚਿੱਟੇ ਦਾ ਦਸਕਰ ਨਵਜੋਤ ਸਿੰਘ ਸਿੱਧੂ ਕਹਿੰਦੇ ਹੁੰਦੇ ਸੀਗੇ ਸਰਪਾਲ ਸਿੰਘ ਖਹਿਰਾ ਕਹਿੰਦੇ ਹੁੰਦੇ ਸੀ ਕਿ ਪ੍ਰਤਾਪ ਸਿੰਘ ਬਾਜਬਾਤਾ ਇਥੋਂ ਤੱਕ ਚਲੇ ਜਾਂਦੇ ਸੀ ਕਿ ਜਦੋਂ ਮੇਰੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਗੱਤ ਰੱਸਾ ਪਾ ਕੇ ਲੈ ਕੇ ਆਮਾਂਗੇ ਅਸੀਂ ਤਾਂ ਕਾਨੂੰਨ ਦੀ ਗੱਲ ਕਰਦੇ ਆ ਕਿ ਕਾਨੂੰਨ ਦਾ ਰਾਜ ਸਾਬਤ ਕਰਾਂਗੇ ਇਹ ਕਹਿੰਦੇ ਸੀ ਗੱਲ ਚ ਰੱਸਾ ਪਾ ਕੇ ਲੈ ਕੇ ਆਵਾਂਗੇਸਖਵੀਰ ਬਾਦਲ ਦੇ ਵਿਕਰਮਜੀਤ ਮਜੀਠੀਏ ਦੇ ਤੋਤਾ ਸਿੰਘ ਜੀ ਸਵਰਗਵਾਸੀ ਇਸ ਦੁਨੀਆ ਚ ਨਹੀਂ ਰਹੇ ਕੈਰਨ ਸਾਹਿਬ ਇਹਨਾਂ ਸਾਰਿਆਂ ਦੇ ਅਸੀਂ ਕੀ ਕਹਿੰਦੇ ਸੀ ਗੱਲ ਚ ਰੱਸਾ ਪਾ ਕੇ ਲਿਆਵਾਂਗੇ ਕਿੱਥੇ ਲਟਕਾਵਾਂਗੇ ਸੀ ਸਟਾਫ ਤਰੰਤਾਰ ਇਹ ਸਾਰਾ ਪੰਜਾਬ ਜਾਣਦਾ ਪੰਜਾਬ ਦੇ ਅੰਦਰ ਇਹ ਵੀਡੀਓਜ਼ ਘੁੰਮ ਰਹੀਆਂ ਨਹੀਂ ਗਿਆ ਕਿਉਂਕਿ ਜਦੋਂ ਦੀ ਵਿਕਰਮਜੀਤ ਮਜੀਠੀਆ ਦੇ ਖਿਲਾਫ ਕਾਰਵਾਈ ਹੋਈ ਜਦੋਂ ਦੀ ਕਾਨੂੰਨ ਨੇ ਜੋ ਕਾਨੂੰਨ ਬਾਬਾ ਸਾਹਿਬ ਇਮਰਉ ਬੇੜਕਰ ਜੀ ਨੇ ਬਣਾਇਆ ਸੀ ਜਦੋਂ ਦਾ ਉਸ ਕਾਨੂੰਨ ਦੇ ਤੇ ਕਾਰਵਾਈ ਹੋ ਰਹੀ ਆ ਤਾਂ ਸਾਰੇ ਹੀ ਲੀਡਰ ਇਹ ਕੋਈ ਵਿਕਰਮਜੀਤ ਮਜੀਠੀ ਦੇ ਘਰ ਜਾ ਕੇ ਅਫਸੋਸ ਪਰ ਵਿਚਰ ਕੇ ਆਉਂਦਾਗਾ ਕਿ ਨਹੀਂ ਜੀ ਤੁਹਾਡੇ ਦਾ ਮਾੜਾ ਹੋ ਗਿਆ ਅਫਸੋਸ ਆ ਸਾਨੂੰ ਕੋਈ ਪ੍ਰੈਸ ਕਾਨਫਰੰਸ ਦੇ ਜ਼ਰੀਏ ਕੋਈ ਵੀਡੀਓ ਦੇ ਜ਼ਰੀਏ ਕੋਈ ਨਾ ਕੋਈ ਮੌਕਾ ਨਹੀਂ ਖੁੰਝਣ ਦੇ ਰਹੇ ਜਦੋਂ ਹੈ ਵਿਕਰਮਜੀਤ ਮਜੀਠੀ ਦੇ ਅਕਸ ਨਹੀਂ ਆ ਰਹੇ ਇਹ ਪੂਰਾ ਪੰਜਾਬ ਦੇਖ ਰਿਹਾ ਮੈਂ ਹੁਣੇ ਹੀ ਮੇਰੇ ਨਾਲ ਇੱਕ ਸਰਪੰਚ ਸਾਹਿਬ ਆਏ ਨੇ ਉਹ ਆਰਐਸਸੀ راستے ਤੇ ਤੁਰੇ ਮੈਂ ਇਹਨਾਂ ਨੂੰ ਗੱਡੀ 'ਚ ਬਿਠਾਇਆ ਪੁੱਛਿਆ ਕੀ ਕੰਮ ਆਇਓ ਮੈਂ ਕਿੱਦਾਂ ਚੱਲ ਰਿਹਾ ਕਹਿੰਦਾ ਲੋਕਾਂ 'ਚ ਐਕਸਪੋਜ਼ ਹੋ ਗਏ ਜੀ ਹੁਣ ਤਾਂ ਹੁਣ ਤਾਂ ਸਾਡੇ ਕਾਂਗਰਸੀ ਉਹ ਕਾਂਗਰਸ ਨੂੰ ਬਿਲੋਂਗ ਕਰਦਾ ਸੀ ਪਹਿਲਾਂ ਕਹਿੰਦਾ ਹੁਣ ਤਾਂ ਕਾਂਗਰਸੀ ਵੀ ਕਹਿੰਦੇ ਨੇ ਯਾਰ ਆਪਣੇ ਵਾਲੇ ਵੀ ਰਲ ਗਏ ਨਾਲ ਕਾਲੀ ਦਲ ਦੇ ਯਾਨੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਇੱਕ ਚਿੱਟੇ ਚੋਰ ਸੀ ਇੱਕ ਨੀਲੇ ਚੋਰ ਸੀ ਯਾਨੀ ਇਹ ਆਮ ਤੌਰ ਤੇ ਕਮਿਊਨਿਸਟ ਪਾਰਟੀ ਇਹ ਨਾਰਾ ਲਾਉਂਦੀ ਸੀ ਚਿੱਟੇ ਬੰਗਲੇ ਨੀਲੇ ਚੋ ਇਹ ਕਹਿੰਦੇ ਹੁੰਦੇ ਸੀ ਬਹੁਤ ਬਾਰੇ ਲੱਗਦੇ ਹੁੰਦੇ ਸੀ ਪੰਜਾਬ ਦੇ ਅੰਦਰ ਹੁਣ ਲੋਕ ਦੁਬਾਰਾ ਉਸ ਨਾਰਿਆਂ ਨੂੰ ਯਾਦ ਕਰਨ ਲੱਗੇ ਕਿ ਕਿਸ ਤਰ੍ਹਾਂ ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ ਦਿੱਤੇ ਆ ਜਦੋਂ ਸਾਰੀਆਂ ਗੱਲਾਂ ਪੂਰੀ ਪ੍ਰੈਸ ਦੇ ਜ਼ਰੀਏ ਪੂਰੇ ਐਵੀਡੈਂਸ ਦੇ ਜ਼ਰੀਏ ਪੂਰੀ ਗਵਾਹੀ ਦੇ ਜ਼ਰੀਏ ਪੂਰੇ ਸਬੂਤਾਂ ਦੇ ਜ਼ਰੀਏ ਆਮ ਆਦਮੀ ਪਾਰਟੀ ਨੇ ਲੋਕਾਂ 'ਚ ਜਨਤਕ ਕੀਤੀ ਲੋਕਾਂ ਦੇ ਸਾਹਮਣੇ ਰੱਖੀ ਤਾਂ ਉਸੇ ਸਮੇਂ ਕਾਂਗਰਸ ਪਾਰਟੀ ਵਾਲਿਆਂ ਨੇ ਸਕੀਮ ਸੋਚਣੀ ਸ਼ੁਰੂ ਕੀਤੀ ਕਿ ਕੋਈ ਨਾ ਕੋਈ ਯਾਰ ਹਲ ਲਬੋ ਕੋਈ ਨਾ ਕੋਈ ਡਰਾਓ ਕੋਈ ਨਾ ਕੋਈ ਤਮਕਾਓ ਡਰ ਜਾਣਗੇ ਹਟ ਜਾਣਗੇ ਬੋਲਣੋਂ ਕਿਉਂਕਿ ਅਸੀਂ ਵਿਧਾਨ ਸਭਾ ਦਾ ਸੈਸ਼ਨ ਰੱਖਿਆ ਜਦੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਰੱਖਿਆ ਕਿ ਵੀਰਵਾਰ ਤੇ ਸ਼ੁੱਕਰਵਾਰ ਨੂੰ ਸਪੈਸ਼ਲ ਸੈਸ਼ਨ ਹੋਊਗਾ ਤਾਂ ਉਸ ਸਮੇਂ ਘਬਰਾ ਕੇ ਡਰ ਗਏ ਤਾਂ ਤੁਰੰਤ ਲੀਡਰ ਆਫ اپੋਜੀਸ਼ਨ ਦੀ ਜਾਂਦੇ ਨੇ ਚੰਡੀਗੜ੍ਹ ਪੁਲਿਸ ਕੋਲੇ ਇੱਕ ਆਨਲਾਈਨ ਐਪਲੀਕੇਸ਼ਨ ਫਾਈਲ ਕਰਦੇ ਨੇ ਕਿ ਐਪਲੀਕੇਸ਼ਨ ਫਾਇਲ ਕਰਕੇ ਆ ਜਾਂਦੇ ਨੇਗੇ ਔਰ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਚੰਡੀਗੜ੍ਹ ਪੁਲਿਸ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲਾ ਰਹੀ ਆ ਜਿਹਨੂੰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਚਲਾ ਰਹੇ ਨੇ ਜਿਹਨੂੰ ਭਾਜਪਾ ਦੁਬਾਰਾ ਨਾਮਿਨੇਟਡ ਆਨਰੇਬਲ ਗਵਰਨਰ ਸਾਹ ਚਲਾ ਰਹੇ ਨੇਗੇ ਉਹ ਜਿਹੜੀ ਚੰਡੀਗੜ੍ਹ ਪੁਲਸ ਆ ਉਹ ਬੜੀ ਐਕਸ਼ਨ ਚ ਆਉਂਦੀ ਆ ਉਸ ਕਿੰਟ ਦੇ ਅੰਦਰ ਇੱਕ ਸਕਿੰਟ ਦੇ ਅੰਦਰ ਜਿਹੜੀ ਐਫਆਈਆਰ 111 ਨੰਬਰ ਐਫਆਈਆਰ ਜਿਹੜੀ ਆ 11 ਸੌਰੀ 117 11 ਨੰਬਰ ਐਫਆਈਆਰ ਜਿਹੜੀ ਆ ਉਹ ਤੁਰੰਤ ਸਾਡੇ ਖਿਲਾਫ ਦਰਜ ਕਰ ਦਿੰਦੀ ਆ ਮੇਰੇ ਖਿਲਾਫ ਤਿਆਮ ਆਦਮੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਲੀਗ ਅਮਨ ਰੁਰਾਈ ਦੇ ਖਿਲਾਫ ਤੁਰੰਤ ਐਫਆਈਆਰ ਦਰਜ ਹੁੰਦੀ ਆ 336 ਦੀ ਸਬਸੈਕਸ਼ਨ 4 355 ਕਾ ਦੀ ਸਬਸੈਕਸ਼ਨ 2 ਇਨਾਂ ਸਾਵਿਆਂ ਧਾਰਾਵਾਂ ਦੇ ਤਹਿਤ 24 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਆ ਉਹ ਐਫਆਈਆਰ ਦਰਜ ਹੋ ਜੇ ਚੀ। ਤਾਂ ਚੰਡੀਗੜ੍ਹ ਪੁਲਿਸ ਦੇਖੋ ਕਿਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੀ ਆ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਲੀਡਰ ਆਪੋਜੀਸ਼ਨ ਐਪਲੀਕੇਸ਼ਨ ਫਾਈਲ ਕਰਦੇ ਨੇ ਕਿ ਔਰ 24 ਘੰਟਿਆਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ ਐਫਆਈਆਰ ਦਰਜ ਕਰਦੀ ਆ। ਸਾਨੂੰ ਕੋਈ ਅਫਸੋਸ ਨਹੀਂ ਸਾਨੂੰ ਕੋਈ ਡਰ ਨਹੀਂ ਸਾਨੂੰ ਕੋਈ ਖਾਫ ਨਹੀਂ ਪਰ ਇੱਕ ਗੱਲ ਸਪਸ਼ਟ ਹੋ ਗਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸਿਆਸੀ ਹਮਾਮ ਦੇ ਅੰਦਰ ਪ੍ਰਤਾਪ ਸਿੰਘ ਬਾਜਬਾ ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਸਾਰੇ ਇਕੱਠੇ ਦੇਗੇ ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ ਸਾਰੇ ਡਰਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇੱਕ ਝੁੱਟ ਨੇ ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਜੁੱਟ ਨੇ ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ ਵੀਰਵਾਰ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕਪੜਾ ਵਪਾਰੀ ਦਾ ਮਰਡਰ ਹੋਇਆਗਾ ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਦੇ ਲਈ ਆ ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਹ ਜੇਲ੍ਹ ਦੇ ਅੰਦਰ ਬੰਦਾ ਜੇ ਜੇਲ੍ਹ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ ਕਿ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਹੋਮਲੇਸ ਸਾਹਿਬ ਆਉਂਦੇ ਨੇ ਕਿ ਜਦੋਂ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇ ਕਿ ਤਾਂ ਇਹਨਾਂ ਨੇ ਪੈਂਤੜਾ ਪੜਾਇਆ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਡਰਾ ਲਓ ਧਮਕਾ ਲਓ ਜੇਲਾ ਚ ਬੰਦ ਕਰ ਲੋ ਔਰ ਇਸ ਸਹਾਇਤਾ ਕੌਣ ਕਰ ਰਿਹਾ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ ਨਾ ਝੁਕਣ ਵਾਲੀ ਆ ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਾਂਗੇ ਲੋਕਾਂ ਲਈ ਲੜਾਂਗੇ ਔਰ ਪੰਜਾਬ ਚੋਂ ਡਰਗ ਮਾਫੀਆ ਖਤਮ ਕਰਾਂਗੇ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ ਇਹ ਆਮ ਆਦਮੀ ਪਾਰਟੀ ਦਾ ਬਿਲਕੁਲ ਸਪੱਸ਼ ਅਦੇਸ਼ਾ ਸਪੱਸ਼ ਨਾਰਾਗਾ ਔਰ ਸਰਕਾਰ ਦਾ ਸਪੱਸ਼ ਜਿਹੜਾ ਹੈਗਾ ਸੰਕੇਤ ਆ ਸਪੱਸ਼ ਬੂਤਦ੍ਰਿਸ਼ੀ ਲਗਾਤਾਰ ਕੰਮ ਕਰ ਰਿਹਾ ਮੈਨੂੰ ਮੈਂ ਬਿਲਕੁਲ ਸਪੱਸ਼ ਕਰ ਦਾਂਗਾ ਅੱਜ ਮੀਡੀਆ ਦੇ ਜ਼ਰੀਏ ਕਿ ਭਾਰਤੀ ਜਨਤਾ ਪਾਰਟੀ ਨੇ ਲਾਰੈਂਸ ਮਸ਼ਰੋਈ ਨੂੰ ਇਸ ਲਈ ਆਪਣੇ ਗੁਜਰਾਤ ਜੇਲ੍ਹ ਚ ਰੱਖਿਆਗਾ ਕਿ ਜਿੱਥੇ ਆਪੋ ਜੀ ਦੀ ਸਰਕਾਰਾਂ ਨੇ ਜੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੋ ਤਾਮਲਾਡੂ ਆ ਚਾਹੋ ਵੈਸਟ ਬੰਗਾਲ ਆ ਚਾਹੋ ਕੇਰਲਾ ਗਾ ਉਥੇ ਟਾਰਗੇਟਿੰਗ ਕਿਲਿੰਗ ਹੁੰਦੀ ਆ ਉਥੇ ਲੋਕਾਂ ਨੂੰ ਚੁਣ-ਚੁਣ ਕੇ ਮਾਰਿਆ ਜਾਂਦਾ ਗਾ ਖਾਸ ਕਰਕੇ ਵਪਾਰੀਆਂ ਨੂੰ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਗਾ ਕਿ ਵਪਾਰੀਆਂ ਦੇ ਅੰਦਰ دہشت ਦਾ ਮਾਹੌਲ ਪੈਦਾ ਕੀਤਾ ਜਾਵੇ ਉਹਨਾਂ ਨੂੰ ਡਰਾਇਆ ਜਾਵੇ ਔਰ ਇਹ ਕਹਿਦਾ ਹੈ ਕਿ ਸੁਭਾ ਸਰਕਾਰ ਫੇਲ ਆ ਔਰ ਡਰਾ ਕੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ ਇਸੇ ਗੱਲ ਕਰਕੇ ਉਥੇ ਰੱਖਿਆ ਕਿਉਂ ਭਾਈ ਗੁਜਰਾਤਸ ਕਿਉਂ ਨਹੀਂ ਘਟਦਾ ਮਾ ਹੁੰਦੀਆਂ ਜੇ ਜੇਲ੍ਹ ਦੇ ਅੰਦਰ ਗੁਜਰਾਤ ਬੰਦਾ ਉਥੋਂ ਘਟਦਾ ਮਾ ਕਿਉਂ ਨਹੀਂ ਕਿੰਦੀਆਂ ਉਥੋਂ ਰੈਂਸਮ ਕਾਲਸ ਉਥੋਂ ਮੋਬਾਈਲ ਫੋਨ ਦੇ ਜਰੀਏ ਕਾਲਸ ਦੇਸ਼ ਭਰ ਚ ਕਿਉਂ ਹੁੰਦੀਆਂ ਨੇ ਇਹਦਾ ਮਤਲਬ ਕੀ ਆ ਕਿ ਗੁਜਰਾਤ ਜੇਲ੍ਹ ਦੇ ਅੰਦਰ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਬਣਾਇਆ ਗਿਆਗਾ ਕਿ ਇੱਥੋਂ ਬੈਠ ਕੇ ਪੂਰੇ ਦੇਸ਼ ਪਰਦੇ ਵਪਾਰੀਆਂ ਨੂੰ ਡਰਾਇਆ ਜਾਵੇ ਆਪੋਜੀਸ਼ਨ ਦੇ ਸਟੇਟ ਦੇ ਲੋਕਾਂ ਨੂੰ ਡਰਾਇਆ ਜਾਵੇ ਤਾਂ ਕਿ ਉੱਥੇ دہشت ਦਾ ਮਾਹੌਲ ਹੋਵੇ ਔਰ ਉਸ دہشت ਦੇ ਮਾਹੌਲ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਆਪਣੀ ਸਿਆਸੀ ਜ਼ਮੀਨ ਪੈਦਾ ਕਰੇ ਆਪਣੀ ਸਿਆਸੀ ਜ਼ਮੀਨ ਦੇ ਅੰਦਰ ਆਪਣੀ ਆਪਣੀਆਂ ਵੋਟਾਂ ਦੇ ਬੀਜ ਬੀਜੇ ਪਰ ਲੇਕਿਨ ਫਰਾਵੋ ਪੰਜਾਬ ਜਿਹੜਾਗਾ ਪੰਜਾਬ ਉਹ ਸੂਬਾਗਾ ਜਿੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋਏ ਬਹੁਤ ਸਾਰੀਆਂ ਪਾਰਟੀਆਂ ਜਾਂ ਕਾਂਗਰਸ ਪਾਰਟੀ ਨੇ ਬਹੁਤ ਜ਼ੋਰ ਲਾਇਆ ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ੋਰ ਲਾਇਆ ਬਹੁਤ سارے ਲੋਕ ਆਏ ਪਰ ਲੇਕਿਨ ਪੰਜਾਬੀ ਭਾਈਚਾਰਾ ਇਕੱਠਾਗਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਦੇ ਅੰਦਰ ਕਦੇ ਵੀ ਨਫਰਤ ਦੇ ਬੀਜ ਜਿਹੜੇ ਪੈਦਾ ਨਹੀਂ ਹੋ ਸਕੇ ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਜਿੱਦਾਂ ਮਰਜ਼ੀ ਜ਼ੋਰ ਲਾ ਲੇ ਅਸੀਂ ਨਾ ਡਰਨ ਵਾਲਿਆਂ ਨਾ ਚੁੱਕਣ ਵਾਲਿਆਂ ਅਸੀਂ ਲੜਾਈ ਲੜਦੇ ਰਵਾਂਗੇ ਔਰ ਜੋ ਤਾਕਤਾਂ ਸਾਨੂੰ ਬਾਬਾ ਸਾਹਿਬ ਭੀਮrao Ambedkar ਜੀ ਨੇ ਸਭਧਾਨ ਦੇ ਰਾਹ ਦਿੱਤੀਆਂ ਨੇਗੀਆਂ ਸਾਨੂੰ ਬੋਲਣ ਦਾ ਅਧਿਕਾਰ ਦਿੱਤਾਗਾ ਸਾਡੀ ਜ਼ੁਬਾਨ ਦਿੱਤੀ ਆ ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਬੋਲੋ ਲੋਕਾਂ ਦੀ ਅੱਖ ਦੀ ਗੱਲ ਕਰੋ ਉਸ ਦੇ ਰਾਹੀਂ ਅਸੀਂ ਬੋਲਦੇ ਰਵਾਂਗੇ ਪਰ ਲੇਕਿਨ ਮੈਂ ਇੱਕ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਆਦਮਾ ਚੰਡੀਗੜ੍ਹ ਪੁਲਿਸ ਦਾ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਕਿ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਕਿੰਨੀ ਤੇਜ਼ੀ ਤੇ ਐਕਸ਼ਨ ਕਰਦੀ ਆ ਚੰਡੀਗੜ੍ਹ ਦੀ ਪੁਲਿਸ ਜਿਹੜੀ ਆ ਬੜਾ ਤੇਜ਼ੀ ਦੇ ਵਿੱਚ ਐਕਸ਼ਨ ਕਰਦੀ ਆ ਇੱਕ ਰਿਟ ਪਟੀਸ਼ਨ ਨੰਬਰ ਸੀਆਰ ਨੰਬਰ ਸੀਆਰਐਮ ਨੰਬਰ 5292 ਅਪਲਿਕ 2024 ਆ 11785 2024 ਇੱਕ ਰੈਟ ਪਟੀਸ਼ਨ ਫਾਈਲ ਜਿਹੜੀ ਆ सुरेंद्र ਕੁਮਾਰ ਨਦਰ ਦੇ ਨਾਮ ਦੇ ਉੱਤੇ ਫਾਈਲ ਹੁੰਦੀ ਆ ਰੈਟ ਪਟੀਸ਼ਨ ਫਾਈਲ ਹੁੰਦੀ ਆ ਜਿਹਦੇ ਰਾਹੀਂ ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ ਚੰਡੀਗੜ੍ਹ ਪੁਲਿਸ ਆ ਉਹਦੇ ਅੰਦਰ 15 15 5 ਮੈਂ ਅੰਕੜਾ ਸ਼ੇਅਰ ਕਰਦਾਗਾ 15 5 2024 ਤੱਕ 25748 ਜੜੀਆਂ ਕੰਪਲੇਂਟਸ ਖਾਸ ਕਰਕੇ ਸਾਈਬਰ ਕਰਾਇਮ ਦੀਆਂ ਪੈਟੀ ਆਫੈਂਸਸ ਦੀਆਂ ਫੈਮਿਲੀ ਮੈਟਰਸ ਦੀਆਂ ਲੋਕਾਂ ਦੀ ਲੜਾਈ ਦੀਆਂ ਲੁੱਟਾਂ ਖੋਹਾਂ ਦੀਆਂ ਠੱਗੀ ਦੀਆਂ ਚੀਟਿੰਗ ਦੀਆਂ ਇਹ ਦਰਜ ਹੁੰਦੀਆਂ ਨੇ ਜਿੰਨਾਂ ਵਿੱਚੋਂ 18464 ਜੜੀਆਂ ਕੰਪਲੇਂਟ ਨੇ ਉਹ ਡਿਸਪੋਜ਼ ਆਫ ਹੋ ਜਾਂਦੀਆਂ ਲੱਗੀਆਂ ਲੇਕਿਨ 15 15524 ਤੱਕ ਈ ਆਨਰੇਬਲ ਹਾਈ ਕੋਰਟ ਦਾ ਐਫਿਡੇਵਟ ਮੇਰਾ ਨਹੀਂ ਹੈਗਾ ਮੈਂ ਸਪਸ਼ਟ ਕਰ ਦਿਆ ਐਫਿਡੇਵਟ ਮੈਂ ਨਹੀਂ ਤਿਆਰ ਕੀਤਾ ਕਿ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਦਾਗਾ 15 5 24 ਤੱਕ 7067 7067 15 5 24 ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ 15 5 24 ਤੱਕ ਲਗਭਗ 7067 ਜੜੀਆਂ ਕੰਪਲੇਂਟ ਉਹ ਪੈਂਡਿੰਗ ਪੰਜਾਬ ਸੀ ਆ ਉਹ ਪੈਂਡਿੰਗ ਪੰਜਾਬ ਸੀ ਪਰ ਲੇਕਿਨ 10 7 17 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹਨਾਗਾ 10 7 17 ਦੀ ਨਿਊਜ਼ ਆ ਚੰਡੀਗੜ੍ਹ ਪਾਸਕਰ ਦੈਨਿਕ ਪਾਸਕਰ ਦੀ ਨਿਊਜ਼ ਆ ਜਿਹਦੇ ਅੰਦਰ ਕਿਹਾ ਗਿਆ ਸਪਸ਼ਟਾ ਕਿ 4000 ਤੋਂ ਉੱਪਰ 4000 ਤੋਂ ਉੱਪਰ ਜਿਹੜੀਆਂ 4700 ਨਿਕਲੀ ਰਿਆ 4700 40 4740 ਕੰਪਲੇਂਟਸ ਜਿਹੜੀਆਂ ਨੇ ਉਹ ਪਿਛਲੇ 6 ਮਹੀਨਿਆਂ ਤੋਂ ਲਾਸਟ 6 ਮੰਥ ਤੋਂ ਯਾਨੀ 4000 ਤੋਂ ਉੱਪਰ ਕੰਪਲੇਂਟਸ ਚੰਡੀਗੜ੍ਹ ਦੀਆਂ ਕੰਪਲੇਂਟਸ ਇਹਨੂੰ ਸਿਟੀ ਬਿਊਟੀਫੁੱਲ ਕਿਹਾ ਜਾਂਦਾ ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘਾਟਾ ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਐਕਸ਼ਨ ਚ ਆਉਂਦੀ ਆ ਜਿੱਥੇ ਕਿਹਾ ਜਾਂਦਾ ਤੁਰੰਤ ਲਾਕਾ ਲੱਗ ਜਾਂਦਾਗਾ ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਨੇਗੀਆਂ ਔਰ ਉਸ ਜਗ੍ਹਾ ਦੇ ਉੱਤੇ 4700 40 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ ਲੁੱਟਾਂ ਖੋਹਾਂ ਦੀਆਂ ਇੱਕ ਬਜ਼ੁਰਗ ਲੋ ਬਜ਼ੁਰਗ ਪਤੀ ਪਤਨੀ ਨੂੰ ਕਰਨਲ ਨੂੰ ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.40 ਯਾਨੀ ਕਿ 4.5 ਕਰੋੜ ਰੁਪਏ ਦੀ ਥੱਗੀ ਵੱਜੀ ਕੰਪਲੇਂਟ ਪੈਂਡਿੰਗ ਆ 22 ਕਰੋੜ ਦੀ ਚੀਫ ਪੂਰਬ ਚੀਫ ਆਰਕੀਟੈਕਚਰ ਜੇਰਾ ਠੱਗੀ-ਬੱਜੀ 2.5 ਕਰੋੜ ਦੀ ਪੈਂਡਿੰਗ ਆ ਯਾਨੀ 2.5 ਕਰੋੜ ਦੀਆਂ 4 ਕਰੋੜ ਦੀਆਂ 5 ਕਰੋੜ ਦੀਆਂ ਠੱਗੀਆਂ ਲੁੱਟਾਂ ਖੋਹਾਂ ਉਹ ਪੈਂਡਿੰਗ ਨੇਗੀਆਂ ਔਰ ਇੱਕ ਪੈਟੀ ਫੈਂਸ ਜਿਹਨੂੰ ਫੈਸਲਣ ਲੈ ਜਾਵੇ ਤੇ ਉਤੇ 24 ਘੰਟਿਆਂ ਚ ਕਾਰਵਾਈ ਹੁੰਦੀ ਆ ਇਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜਕੱਲ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਅੱਜ ਕਾ ਲੋ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਉਹਦੇ ਨਾਲ ਆਪਣੇ ਪ੍ਰੇਮ ਸੰਬੰਧ ਗੂੜੇ ਕਰਕੇ ਅੱਜ ਕਾ ਲੋ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜੀ ਮੁਕਦਮੇ ਦਰਜ ਕਰਾ ਰਹੀ ਆ ਪਰ ਮੈਂ ਸਪਸ਼ਟ ਕਰਦਾ ਬਿਲਕੁਲ ਡਰਨ ਵਾਲੇ ਨਹੀਂ ਹੈਗੇ ਲੜਾਂਗੇ ਜਦੋਂ ਮਰਜ਼ੀ ਆ ਕੇ ਜਿਸ ਮਰਜ਼ੀ ਸਮੇਂ ਆ ਕੇ ਰੈਸਟ ਕਰ ਲੈਣ ਅਸੀਂ ਰੈਡੀ ਆ ਬਿਲਕੁਲ ਜੋ ਕਾਨੂੰਨ ਕਹੂਗਾ ਉਸ ਤਹਿਤ ਸਜ਼ਾ ਭੁਗਤਾਂਗੇ ਪਰ ਲੇਕਿਨ ਸੱਚ ਬੋਲਣ ਦੇ ਬਰਦੇ ਔਰ ਪ੍ਰਤਾਪ ਸਿੰਘ ਬਾਜਬਾਦੀਆਂ ਸਕਪਾਲ ਸਿੰਘ ਖਹਿਰਾ ਦੀਆਂ ਚਾਂਦੀ ਚੰਨੀ ਦੀਆਂ ਜ਼ਿਲ੍ਹੇ ਵੀ ਜਿਹੜੇ ਜਿਹੜੇ ਲੋਕਾਂ ਨੇ ਵਿਕਰਮਜੀਤ ਮਜੀਠੀਏ ਨੂੰ ਨਹੀਂ ਜਿਹੜੇ ਜਿਹੜੇ ਲੋਕਾਂ ਨੇ ਡਰਗ ਮਾਫੀਆ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ ਜਿਹੜੇ ਜਿਹੜੇ ਬੰਦੇ ਗੈਂਗਸਟਰ ਬਾਦ ਨੂੰ ਬਚਾਉਣ ਲਈ ਅੱਗੇ ਆਏ ਨੇਗੇ ਉਹਨਾਂ ਸਾਰਿਆਂ ਦਾ ਪਰਦਾਫਾਸ਼ ਤੁਹਾਡੇ ਨਾਲ ਹੀ ਕਰਦੇ ਰਹਿਾਂਗੇ ਤੁਸੀਂ ਸਾਡੇ ਨਾਲ ਦਿੰਦੇ ਰਹੋ ਕਿਉਂਕਿ ਤੁਹਾਨੂੰ ਵੀ ਛੇ ਡਰਾਉਣਗੇ ਤੁਹਾਡੇ ਚੀਫ ਐਡੀਟਰ ਨੂੰ ਵੀ ਡਰਾਉਣਗੇ ਤੁਹਾਡੇ ਵੱਡੇ ਵੱਡੇ ਲੋਕਾਂ ਨੂੰ ਡਰਾਉਣਗੇ ਤੁਹਾਡੇ ਮਾਲਕਾਂ ਨੂੰ ਡਰਾਉਣਗੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਨਿਤਾਮਾਂ ਦਾ ਬੋਲਣਾ ਬੰਦ ਕਰੋ ਪਰ ਲੇਕਿਨ ਪੰਜਾਬ ਤੇ ਪੰਜਾਬੀ ਕਦੇ ਡਰਨ ਵਾਲੇ ਨਹੀਂ ਹੈਗੇ ਮੈਂ ਬਾਰ ਬਾਰ ਸਪਸ਼ਟ ਕਰਦਾ ਕਿ ਦੇਸ਼ ਜਾਣਦਾਗਾ ਕਿ ਲਾਰੈਂਸ ਮਸ਼ਨੋਈ ਗੁਜਰਾਤ ਦੇ ਵਿੱਚ ਬੰਦਾ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਪਰ ਲੇਕਿਨ ਸਾਰੀਆਂ ਹੀ ਜਿੰਨੀਆਂ ਵੀ ਕਾਲਸ ਨੇ ਗਈਆਂ ਵਪਾਰੀਆਂ ਨੂੰ ਡਰਾਉਣ ਦੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਬੈਸਟ ਬੰਗਾਲ ਆ ਚਾਹੇ ਉਹ ਤਾਮਿਲਨਾਡੂ ਆ ਚਾਹੇ ਉਹ ਚਾਰਖੰਡਾ ਜਿੱਥਾ ਜਿੱਥੇ اپੋਜੀਸ਼ਨ ਦੀਆਂ ਸਰਕਾਰਾਂ ਨੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਵਿਰੋਧੀ ਸਰਕਾਰਾਂ ਨੇ ਉੱਥੇ ਉੱਥੇ ਕਾਲਜ਼ ਆਉਂਦੀਆਂ ਨੇਗੀਆਂ ਪਰ ਇਹਦਾ ਮਤਲਬ ਕਿ ਜੇਲ੍ਹ ਦੇ ਅੰਦਰ ਬੈਠ ਕੇ ਇੱਕ ਬਹੁਤ ਵੱਡਾ ਯਾਨੀ ਇਨਫਰਾਸਟ੍ਰਕਚਰ ਮਹਈਆ ਕਰਵਾਇਆ ਗਿਆਗਾ ਜਿੱਥੋਂ ਕਿ ਮਲਟੀਪਲ ਕਾਲਜ਼ ਹੋ ਸਕਣ ਜਿਹੜਾ ਕਿ ਇੱਕ ਫੌਂਟ ਤਾਂ ਹੋ ਨਹੀਂ ਸਕਦੀ ਇੰਨੇ ਕਾਲਸ ਕਿ ਮਲਟੀਪਲ ਕਾਲਸ ਹੋ ਸਕਣ ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਰੈਕਟ ਜਿਹੜਾ ਦੇਸ਼ ਦੇ ਵਪਾਰੀਆਂ ਨੂੰ ਡਰਾਉਂਡ ਦੇ ਲਈ ਚਲਾ ਰਹੀ ਹੈ